The Daily India News.
ਜੈ ਕਬੀਰ, ਧੰਨ ਕਬੀਰ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਕਿਹਾ ਤੁਹਾਡੇ ਨਾਲ ਹੁਣ ਅੱਜ ਜਿਹੜੀ ਗੱਲਬਾਤ ਤੁਹਾਡੇ ਨਾਲ ਜਿਹੜਾ ਇੱਕ ਮੁੱਦਾ ਡਿਸਕਸ ਕਰਨਾ ਚਾਹੁੰਦਾ, ਉਹ ਬਹੁਤ ਹੀ ਅਹਿਮ ਹੈ, ਕਿਉਂਕਿ ਹੁਣੇ ਹੀ ਰੀਸੈਂਟਲੀ ਪੰਜਾਬ ਸਰਕਾਰ, ਭਗਵੰਤ ਮਾਨ ਜੀ ਸਰਕਾਰ ਨੇ ਇੱਕ ਕਾਨੂੰਨ ਜਿਹੜਾ ਵਿਧਾਨ ਸਭਾ ਵਿੱਚ ਪਾਸ ਕੀਤਾ, ਲਿਆਂਦਾ, ਜਿਹਦੇ ਵਿੱਚ ਉਹਨਾਂ ਨੇ ਬੇਅਦਬੀ ਜਿਹੜੀ, ਜਿਹੜਾ ਵੀ ਬੇਅਦਬੀ ਕਰਦਾ ਹੈ, ਉਹਦਾ ਉਹਨਾਂ ਨੇ ਇੱਕ ਜਿਹੜਾ ਕਾਨੂੰਨ ਜਿਹੜਾ ਉਹ ਲੈ ਕੇ ਉਹਨਾਂ ਨੇ ਲਿਆਂਦਾ ਵਾ। ਪਰ ਉਹਦੇ ਵਿੱਚ ਇੱਕ ਮੰਦਭਾਗੀ ਅਸੀਂ ਕਹਿ ਸਕਦੇ ਹਾਂ ਦਲਿਤਾਂ ਵਾਸਤੇ, ਜਿਹਦੇ ਵਿੱਚ ਉਹਨਾਂ ਨੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹਨਾਂ ਦੇ ਜਿਹੜੇ ਗ੍ਰੰਥ ਨੇ, ਅਸੀਂ ਕਿਸੇ ਨੂੰ ਕੋਈ ਕਿਸੇ ਵੀ ਧਰਮ ਨੂੰ ਕੋਈ ਮਾੜਾ ਨਹੀਂ ਕਹਿੰਦੇ ਪਏ, ਚੰਗੀ ਗੱਲ ਹੈ, ਕਿਉਂਕਿ ਬੇਅਦਬੀ ਜਿਹੜੀ ਇਸ ਧਰਮ, ਜਿਹੜਾ ਧਰਮ ਹੈ ਜਿਹਦਾ ਵੀ, ਉਹਨੂੰ ਅਗਰ ਉਹਨਾਂ ਨੂੰ ਉਹਨਾਂ ਦੇ ਗ੍ਰੰਥਾਂ ਜੀ ਨਾਲ, ਉਹਨਾਂ ਦੇ ਗੁਰੂਆਂ ਨਾਲ, ਉਹਨਾਂ ਦੇ ਗ੍ਰੰਥਾਂ ਦੇ ਨਾਲ ਅਗਰ ਕੋਈ ਬੇਅਦਬੀ ਕਰਦਾ ਤੇ ਉਹ ਬਹੁਤ ਮਾੜੀ ਗੱਲ ਹੈ, ਬਹੁਤ ਵੱਡੀ ਠੇਸ ਪਹੁੰਚਦੀ ਹੈ। ਪਰ ਉਹਦੇ ਵਿੱਚ ਦਲਿਤ ਸਮਾਜ ਦੇ, ਚਾਹੇ ਉਹ ਕਬੀਰ ਪੰਥੀ ਸਮਾਜ ਹੈ, ਸਾਡੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਜੀ, ਉਹਨਾਂ ਦੇ ਕਬੀਰ ਬੀਜਕ ਜੀ, ਜਾਂ ਗੁਰੂ ਰਵਿਦਾਸ ਜੀ ਦੇ, ਜਾਂ ਭਗਵਾਨ ਵਾਲਮੀਕ ਜੀ ਦੇ, ਇਹਨਾਂ ਦੇ ਜਿਹੜੇ ਗ੍ਰੰਥ ਨੇ, ਜਿਹੜੇ ਪਵਿੱਤਰ ਗ੍ਰੰਥ ਨੇ, ਉਹਨਾਂ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਬਹੁਤ ਹੀ ਆਪਣਾ ਭਗਵਤ ਗੀਤਾ ਜੀ, ਕੁਰਾਨ ਜੀ ਔਰ ਬਾਈਬਲ, ਇਹਨਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇਹਨਾਂ ਉੱਤੇ ਕੋਈ ਬੇਅਦਬੀ ਕੀਤੀ ਜਾਂਦੀ ਹੈ ਤਾਂ ਉਹਨਾਂ ਉੱਤੇ ਸਖਤ ਐਕਸ਼ਨ ਲਿਆ ਜਾਏਗਾ। ਪਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਅਗਰ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਜਿਹੜਾ ਗ੍ਰੰਥ ਹੈ, ਕਬੀਰ ਗ੍ਰੰਥ ਜੀ, ਅਗਰ ਭਗਵਾਨ ਵਾਲਮੀਕੀ ਜੀ ਦੇ ਗ੍ਰੰਥ ਜੀ ਜਾਂ ਗੁਰੂ ਰਵਿਦਾਸ ਜੀ ਦੇ ਅਗਰ ਗ੍ਰੰਥ ਜੀ ਨਾਲ ਵੀ ਕੋਈ ਬੇਅਦਬੀ ਕੀਤੀ ਜਾਂਦੀ ਹੈ, ਤਾਂ ਉਹਦਾ ਵੀ ਜਿਹੜਾ ਵਾ ਉਹ ਉਸ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਜਾਏ। ਔਰ ਅਸੀਂ ਇਸ ਬਾਬਤ ਅਸੀਂ ਇਹਨਾਂ ਦੇ ਜਿਹੜਾ ਉਹਨਾਂ ਨੇ ਇੱਕ ਕਮੇਟੀ ਬਣਾਈ, ਜਿਨ੍ਹਾਂ ਦੇ ਚੇਅਰਮੈਨ ਜਿਹੜੇ ਨੇ ਉਹ ਨਿੱਝਰ ਸਾਹਿਬ ਨੇ, ਔਰ ਅਸੀਂ ਇੱਕ ਆਪਣੇ ਸਾਥੀਆਂ ਨੂੰ ਲੈ ਕੇ ਨਿੱਝਰ ਸਾਹਿਬ ਨੂੰ ਵੀ ਇਸ ਬਾਬਤ ਵਿੱਚ ਮਿਲਾਂਗੇ। ਪਰ ਮੈਂ ਇਸ ਵੀਡੀਓ ਰਾਹੀਂ ਵੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੇ ਨੇ ਦਲਿਤ ਸਮਾਜ ਦੇ ਜਿਹੜੇ ਰਹਿਬਰ ਨੇ, ਉਹਨਾਂ ਦੇ ਗ੍ਰੰਥਾਂ ਨੂੰ ਵੀ ਜਿਹੜਾ ਵਾ ਉਹ ਜ਼ਰੂਰ ਸ਼ਾਮਲ ਕੀਤਾ ਜਾਵੇ, ਤਾਂ ਜੋ ਅਸੀਂ ਵੀ ਜਿਹੜਾ ਬਰਾਬਰ ਦਾ ਜਿਹੜਾ ਆਪਾਂ ਅਧਿਕਾਰ ਜਿਹੜਾ ਉਹ ਲੈ ਸਕੀਏ। ਜੈ ਕਬੀਰ, ਧੰਨ ਕਬੀਰ ਜੀ।
The Daily India News.